ਮੈਂ ਨਿਸ਼ਾਨ ਸਿੰਘ, ਸਬ ਇੰਸਪੈਕਟਰ ਰੀਡਰ ਏਸੀਪੀ ਸੈਂਟਰ। ਮੇਰੇ ਵੱਲੋਂ, ਮੇਰੇ ਸਾਹਿਬ ਵੱਲੋਂ, ਏਸੀਪੀ ਸਾਹਿਬ ਵੱਲੋਂ, ਸ਼੍ਰੀ ਅਨਿਲ ਭਨੋਟ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ, ਦੀਵਾਲੀ ਦਾ ਤਿਉਹਾਰ ਹੈ, ਖੁਸ਼ੀ ਨਾਲ ਮਨਾਓ। ਬੰਦੀ ਦਾ ਸ਼ੁਭ ਦਿਵਸ ਹੈ, ਮਤਲਬ ਵੀ ਬਹੁਤ ਸਤਿਕਾਰ ਨਾਲ, ਗੁਰੂ ਘਰ ਦੇ ਆਸ਼ੀਰਵਾਦ ਨਾਲ ਇਹ ਤਿਉਹਾਰ ਮਨਾਓ ਅਤੇ ਗ੍ਰੀਨ ਦੀਵਾਲੀ ਮਨਾਓ। ਪਟਾਕਿਆਂ ਤੋਂ ਗੁਰੇਜ਼ ਕਰੋ ਅਤੇ ਵਧੀਆ ਫਲ ਫਰੂਟ ਵਗੈਰਾ ਖਾਓ, ਸਿਹਤਮੰਦ ਰਹੋ। Thank you.